ਮੰਮੀ, ਗੇਟ ਤਾਂ ਖੋਲੋ।
ਨਹੀਂ, ਅਸੀਂ ਗੇਟ ਨਹੀਂ ਗੇਟ ਖੋਲਣਾ।
ਖੋਲੋ ਤਾਂ ਆ ਵੀਰੇ, ਵੇਖ ਲਓ।
ਨਹੀਂ ਗੇਟ ਖੋਲਣਾ, ਚੱਲ।
ਆ ਮੇਰੀ ਸੱਸ ਹੈ, ਠੀਕ ਹੈ, ਮੈਨੂੰ ਅੱਠ ਸਾਲ ਵਿਆਹੀ ਨੂੰ ਹੋ ਗਈ, ਮੈਨੂੰ ਘਰੇ ਨਹੀਂ ਵੜਨ ਦਿੰਦੇ ਇਹ।
ਅੱਠ ਸਾਲ ਵਿਆਹ ਹੀ ਨਹੀਂ ਹੋ ਗਏ ਤੈਨੂੰ, ਅਸੀਂ ਅੱਜ- ਅੱਜ ਤੱਕ ਔਲਾਦ ਦਾ ਮੂੰਹ ਨਹੀਂ ਦੇਖਿਆ ਤੇ ਚੱਲ ਬਾਹਰ। ਨਹੀਂ ਬਾਹਰ, ਅੰਦਰ ਨਹੀਂ ਵੜਨ ਦੇਣਾ।
ਮੇਰੀ ਗੱਲ ਤਾਂ ਸੁਣੋ ਵੀਰੇ, ਵੀਡੀਓ ਬਣਾਓ, ਦੇਖੋ ਮੇਰੇ ਨਾਲ ਹਰ ਰੋਜ਼ ਐਂ ਕਰਦੇ ਧੱਕਾ।
ਨਹੀਂ ਵੜਨ ਦੇਣਾ। ਨਹੀਂ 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 ਨਹੀਂ, ਚੱਲ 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 ਬਾਹਰ, ਬਾਹਰ ਚੱਲ।
ਤੁਸੀਂ ਗੇਟ ਖੋਲੋ। ਵੀਰੇ, ਦੇਖੋ ਮੈਨੂੰ ਘਰੇ ਨਹੀਂ, ਮੇਰੀ ਗੱਲ ਤਾਂ ਸੁਣੋ ਮੰਮੀ, ਗੱਲ ਤਾਂ ਸੁਣੋ।
ਮਾਮਲਾ ਇੱਕ ਸਾਹਮਣੇ ਆਇਆ ਕਿ ਇਸ ਲੜਕੀ ਨੂੰ ਘਰੇ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਨੌਂ ਸਾਲੇ ਦੇ ਵਿਆਹ ਨੂੰ ਜਿਹੜੇ ਹੋ ਗਏ ਆ, ਡਾਕਟਰਨੀ ਸਾਹਿਬ ਆਈ ਆ, ਪੂਰਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਜਿਹੜਾ ਉਹ ਆਪਾਂ ਲਿਆਵਾਂਗੇ। ਕੁੜੀਆ, ਕੀ ਗੱਲ ਕੀ ਹੈ, ਮਾਮਲਾ ਕੀ ਹੈ ਤੁਹਾਡਾ, ਘਰੇ ਕਿਉਂ ਨਹੀਂ ਵੜਨ ਦਿੰਦੇ?
ਵੀਰੇ ਵੀਰੇ ਮਾਮਲਾ ਇਹ ਆ, ਹਰ ਤੀਜੇ ਦਿਨ ਮੇਰੇ ਨਾਲ ਕਲੇਸ਼ ਕਰਕੇ, ਠੀਕ ਹੈ, ਇਹ ਮੇਰੇ ਸੱਸ ਅ, ਸੱਸ- ਅ, ਮਤਲਬ ਮੇਰੇ ਸੱਸ ਹੀ ਹੈਗੇ ਤੇ ਇਹ ਮੈਨੂੰ ਹਰ ਮਤਲਬ ਸ- ਕੋਈ ਸਾਲ ਨਹੀਂ ਬੀਤਦਾ, ਸਾਲ ਬਾਅਦ ਮੈਨੂੰ ਲੜਾਈ ਕਰਕੇ ਘਰੋਂ ਕੱਢਣਾ ਹੀ ਕੱਢਣਾ ਇਹਨਾਂ ਨੇ।
ਹੂੰ
ਫਿਰ ਮੈਂ ਅ, ਠੀਕ ਹੈ, ਮੇਰੇ ਪਾਪਾ ਨੂੰ ਲੈ ਕੇ ਆਉਂਦੀ ਹਾਂ, ਕਈ ਵਾਰੀ ਸਰਪੰਚ ਵੀ ਆ ਗਏ, ਪਿੰਡ ਦੀ ਪੰਚਾਇਤ ਵੀ ਆ ਗਈ, ਹਰ ਵਾਰੀ ਆਹੀ ਕੁਛ ਹੁੰਦਾ ਗਾ, ਮੈਨੂੰ ਘਰੇ ਨਹੀਂ ਵੜਨ ਦਿੰਦੇ।
ਇਹੀ ਗੱਲ ਆ ਮਾਤਾ ਜੀ ਨੂੰ ਆ ਤੁਹਾਡੀ?
ਇਹਨਾਂ ਨੂੰ ਹਾਂਜੀ ਅੱਠ ਸਾਲ ਹੋ ਗਏ ਵਿਆਹੀ ਨੂੰ, ਅੱਜ ਤੱਕ ਅਸੀਂ ਇੱਕ ਬੱਚੇ ਦਾ ਮੂੰਹ ਨਹੀਂ ਦੇਖ ਸਕੇ।
ਹੂੰ
ਇਸ ਲਈ ਅਸੀਂ ਫਿਰ ਇਹਨੂੰ ਘਰ ਤੋਂ ਬਾਹਰ ਕਰਦੇ ਹਾਂ ਵੀ ਚੱਲ ਅੱਜ ਤੱਕ ਬੱਚੇ ਦਾ ਮੂੰਹ ਨਹੀਂ ਦੇਖਿਆ ਅਸੀਂ, ਅੱਠ ਸਾਲ ਹੋ ਗਏ।
ਇਹ ਇਹੀ ਰੌਲਾ?
ਹਾਂਜੀ, ਇਹੀ ਰੌਲਾ ਵਾ।
ਇਹ ਬਹੁਤ ਸਾਰੇ ਮਾਮਲੇ ਆ ਇਦਾਂ ਦੇ ਆ ਰਹੇ। ਅੱਛਾ, ਇਹ ਜਿਹੜੇ ਦੋਸ਼ ਇਹ ਲਾਉਂਦੇ ਆ ਲੜਕੀ ਤੇ, ਇਹ ਗੱਲ ਇਹੀ ਹੈ ਜੀ?
ਗੱਲ ਤਾਂ ਇਹੀ ਹੈ ਜੀ, ਹੁਣ ਇਹਦਾ ਵਿਚਾਰੀ ਦਾ ਕੀ ਕਸੂਰ ਹੈ?
ਹੂੰ ਹੂੰ
ਹਰ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਕਲੇਸ਼ ਕਰ ਦਿੰਦੀ ਹੈ, ਘਰੋਂ ਕੱਢ ਦਿੰਦੀ ਹੈ।
ਹੂੰ
ਅਸੀਂ ਛੱਡਣ ਜਾਂਦੇ ਹਾਂ, ਇੱਕ ਦਿਨ ਤਾਂ ਇਹ ਚਲੀ ਗਈ ਇਕੱਲੀ, ਇਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਦਾ, ਗੇਟ ਨਹੀਂ ਖੋਲ੍ਹਿਆ ਇਹਨਾਂ ਨੇ।
ਕਿਉਂ ਇਹੀ ਗੱਲ ਹੋਈ ਆ?
ਵੀਰੇ, ਹਰ ਵਾਰੀ ਮੇਰੇ ਨਾਲ ਇਹੀ ਕਰਦੇ ਆ ਦੋਨੇ, ਇਹ ਇਹ ਮਤਲਬ ਇਹ ਮੇਰੇ ਹਸਬੈਂਡ ਵੀ ਐਂ ਕਰਦੇ ਆ, ਇਹ ਵੀ ਐਂ ਕਰਦੇ ਆ। ਜਦੋਂ ਇਹਨਾਂ ਦਾ ਜੀ ਕਰਦਾ ਉਹਦੀ ਮੈਨੂੰ ਬਾਹਰ ਕੱਢ ਦਿੰਦੇ, ਫਿਰ ਮੈਨੂੰ ਗਾਲੀ ਗਲੋਚ ਵੀ ਬਹੁਤ ਕਰਦੇ ਆ।
ਨਹੀਂ, ਹੁਣ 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 ਕਿੱਥੇ ਆ ਤੁਹਾਡਾ ਹਸਬੈਂਡ, ਕਿੱਥੇ ਆ?
ਪਤਾ ਨਹੀਂ, ਇਹਨਾਂ ਨੂੰ ਪਤਾ ਗਾ, ਇਹਨਾਂ ਨੇ।
ਕਿੱਥੇ ਆ ਤੁਹਾਡਾ ਬੇਟਾ?
ਉਹ ਕੰਮ ਤੇ ਗਿਆ ਹੋਇਆ ਤਾਂ ਇਹਨੂੰ ਵੀ ਪਤਾ ਵਾ ਨਾ, ਕੰਮ ਕਰਦਾ ਵਾ। ਹਾਂ,
ਨਹੀਂ, ਫਿਰ ਤੁਹਾਨੂੰ ਅੱਜ ਮੈਂ ਫੋਨ ਕੱਲ ਕੀਤਾ ਸੀ ਵੀ ਅਸੀਂ ਆਵਾਂਗੇ, ਫਿਰ ਘਰੇ ਨਹੀਂ ਰੱਖਿਆ ਤੁਸੀਂ?
ਨਹੀਂ, ਘਰੇ ਨਹੀਂ ਰਿਹਾ, ਕੰਮ ਤੇ ਗਿਆ ਹੋਇਆ।
ਕੰਮ ਤੇ ਗਿਆ? ਨਹੀਂ, ਫਿਰ ਇਹ ਕੁੱਟਣ ਦਾ ਕੀ ਮਤਲਬ ਹੋਇਆ ਵੀ ਚਲੋ ਠੀਕ ਆ, ਕੁਦਰਤੀ ਤੌਰ ਤੇ ਆ, ਪ੍ਰਮਾਤਮਾ ਨੇ ਹਨਾ ਬੱਚੇ ਦਾ ਦੇਣੀ, ਵੀ ਕੁੱਟਮਾਰ ਕਾਹਦੇ ਲਈ ਆ?
ਕੁੱਟਮਾਰ ਤਾਂ ਕੋਈ ਨਹੀਂ ਇਹਦੇ ਨਾਲ ਕਰਦਾ, ਬਸ ਉਹੀ ਹੈ ਨਾ ਵੀ ਇਹ ਦਵਾਈ ਬੂਟੀ ਲੈ ਲਵੇ ਫਿਰ।
ਹੂੰ
ਹੁਣ ਇਹਦੇ ਨਾਲ ਅੱਠ ਸਾਲ ਹੋ ਗਏ, ਇੱਕ ਸਾਲ ਦੇਖ, ਦੋ ਸਾਲ ਦੇਖ, ਤਿੰਨ ਸਾਲ ਦੇਖ, ਇਕੱਠੇ ਹੀ ਅੱਠ ਸਾਲ ਹੋ ਗਏ, ਬੱਚਾ ਨਹੀਂ ਹੋਇਆ ਹਜੇ ਤੱਕ ਇਹਦੇ।
ਇੱਧਰ ਨੂੰ ਅੱਗੇ ਨੂੰ ਹੋ ਕੁੜੀ। ਹੁਣ ਤੁਸੀਂ ਕੋਈ ਦਵਾਈ ਵਗੈਰਾ ਲਈ ਤੁਸੀਂ ਕੋਈ?
ਵੀਰੇ, ਦਵਾਈ ਵਗੈਰਾ ਮੈਂ ਦੱਸਣਾ ਨਹੀਂ ਚਾਹੁੰਦੀ, ਠੀਕ ਹੈ, ਮੀਡੀਆ ਸਾਹਮਣੇ ਮੈਂ ਗੱਲ ਨਹੀਂ ਸੀ ਲਿਆਉਣਾ ਚਾਹੁੰਦੀ, ਪਰ ਮੈਨੂੰ ਹਰ ਤੀਜੇ ਦਿਨ ਜਦੋਂ ਤੰਗ ਕਰਦੇ ਫਿਰ ਮੈਂ ਕੀ ਕਰਾਂ?
ਹੂੰ
ਮੈਂ ਤੁਹਾਨੂੰ ਅੱਕ ਕੇ ਸੱਦਿਆ ਗਾ, ਤੁਸੀਂ ਇਹਨਾਂ ਨੂੰ ਪੁੱਛੋ ਵੀ ਅੱਜ ਉਹਨੂੰ ਘਰੇ ਕਿਉਂ ਨਹੀਂ ਰੱਖਿਆ।
ਕਿਉਂ ਨਹੀਂ ਰੱਖਿਆ ਤੁਸੀਂ ਘਰੇ ਵੀ?
ਘਰੇ ਨਹੀਂ ਰੱਖਿਆ, ਹੁਣ ਅਸੀਂ ਘਰੇ ਰੱਖ ਕੇ ਫਿਰ ਕੀ ਕਰੀਏ?
ਨਹੀਂ, ਕੋਈ ਸੰਗ ਮੰਨਦਾ ਉਹ?
ਨਹੀਂ, ਸੰਗ ਕੋਈ ਨਹੀਂ ਮੰਨਦਾ, ਕੋਈ ਕੁਛ ਨਹੀਂ ਕਰਦਾ।
ਹੂੰ ਕੋਈ ਫੋਨ ਨੰਬਰ ਹੈ, ਉਹਦੇ ਨਾਲ ਗੱਲ ਕਰਾਉਂਗੇ?
ਉਹਦਾ ਨੰਬਰ, ਫੋਨ ਨੰਬਰ ਤੇ ਉਹਦੇ ਨਾਲ ਤੁਸੀਂ ਕੀ ਗੱਲ ਕਰਨੀ ਆ? ਇਹ ਸਾਡਾ ਆਪਦਾ ਘਰ ਦਾ ਮਾਮਲਾ, ਅਸੀਂ ਨਹੀਂ ਰੱਖਣਾ ਇਹਨੂੰ ਬਸ।
ਹੂੰ ਨਹੀਂ, ਐਂ ਕਿਵੇਂ ਹੋ ਜੂ ਰੱਖਣਾ? ਤੁਹਾਡੇ ਆਪਦੇ ਬੇਟੀ ਹੈਗੀ ਆ?
ਮੇਰੇ ਬੇਟੀ ਨਹੀਂ ਹੈਗੀ, ਬੇਟੇ ਆ, ਬੇ ਹਾਂਜੀ ਬੇਟੇ।
ਬਸ ਬੇਟਾ ਹੀ ਆ। ਲਓ ਦੇਖੋ, ਇਹ ਵੀ ਇੱਕ ਵੱਡੀ ਗੱਲ ਆ। ਅਸਲ ਦੇ ਵਿੱਚ ਉਹ ਕਹਿੰਦੇ ਹੁੰਦੇ ਵੀ ਜਿਹਦੇ ਘਰੇ ਧੀ ਨਹੀਂ ਉਹਨੂੰ ਧੀ ਦੇ ਦੁੱਖ ਦਾ ਨਹੀਂ ਪਤਾ ਹੁੰਦਾ, ਪਰ ਤੁਸੀਂ ਐਂ ਕਿਵੇਂ ਕਹਿ ਸਕਦੇ ਹੋ ਤੁਹਾਡੇ ਜੇ ਆਪਦੇ ਧੀ ਨਹੀਂ? ਮੰਨ ਲਓ ਤੁਹਾਡੇ ਧੀ ਹੁੰਦੀ, ਉਹਦੇ ਨਾਲ ਇਹ ਕੁਛ ਹੁੰਦਾ, ਫਿਰ ਕੀ ਕਰਦੇ?
ਫਿਰ ਦੇਖੀ ਜਾਂਦਾ।
ਦੇਖੀ ਕੀ ਜਾਂਦਾ?
ਦੇਖੀ
ਇਹ ਕੋਈ ਫਿਲਮ ਦਾ ਸੀਨ ਆ ਵੀ ਕੁਝ ਵੀ ਦੇਖਿਆ ਜਾਂਦਾ? ਕਮਾਲ ਆ। ਤੁਸੀਂ ਬੀਬੀ ਦੀ ਗੱਲ ਸੁਣ ਲਓ, ਅੱਗੇ ਫਿਰ ਦੇਖੀ ਜਾਂਦੀ। ਇਹ ਕੋਈ ਗੱਲ ਨਹੀਂ, ਤੁਹਾਡੇ ਇਹ ਵਿਆਹ ਕੀ ਆਈ ਹੈ, ਇਹ ਕਿਵੇਂ ਗੱਲ ਹੋਊਗੀ?
ਵਿਆਹ ਕੇ ਬਸ ਸਾਨੂੰ ਤਾਂ ਇਹੀ ਆ ਵੀ ਚੱਲ ਬੱਚਾ ਹੋ ਜਾਂਦਾ ਸੀ, ਕੁਛ ਨਾ ਕਹਿੰਦੇ। ਨਹੀਂ, ਅੱਠ ਸਾਲ ਹੋ ਗਏ ਬੱਚਾ ਨਹੀਂ ਹੋਇਆ।
ਕਮਾ ਅੱਛਾ ਹੂੰ
ਅੱਠ ਸਾਲ ਹੋ ਗਏ, ਦਵਾਈਆਂ ਵਗੈਰਾ ਖਾਧੀਆਂ ਇਹਨੇ, ਨਹੀਂ ਹੋਇਆ।
ਇੱਕ ਨੰਬਰ ਦਾ ਨਸ਼ੇੜੀ ਆ ਜੀ ਉਹ ਮੁੰਡਾ। ਅਸੀਂ ਤਾਂ ਕਰਕੇ ਰਿਸ਼ਤਾ ਪਛਤਾ ਰਹੇ ਹਾਂ, ਫਿਰ ਵੀ ਚਲੋ ਇੱਜ਼ਤ ਮਾਨ ਹੁੰਦੀ ਹੈ, ਨਹੀਂ ਕੁੜੀਆਂ ਵਾਪਸ ਲਿਆਈਆਂ ਜਾਂਦੀਆਂ ਗੀਆਂ।
ਹੂੰ ਹੂੰ ਹੂੰ
ਇੱਕ ਨੰਬਰ ਦਾ ਨਸ਼ੇੜੀ ਆ ਉਹ। ਅਸੀਂ ਇਹਦੇ ਟੈਸਟ ਕੁੜੀ ਦੇ ਸਾਰੇ ਦੱਸਣਾ ਨਹੀਂ ਚਾਹੁੰਦੇ, ਕਰਵਾਤੇ ਆ ਡਾਕਟਰ ਸਾਹਿਬ ਨੂੰ, ਇਸੇ ਕਰਕੇ ਮੈਂ ਨਾਲ ਲੈ ਕੇ ਆਇਆ। ਜਿਨ੍ਹਾਂ ਨੇ ਟੈਸਟ ਕੀਤੇ, ਇਹਨਾਂ ਨੂੰ ਕਹਿੰਦੇ ਮੁੰਡੇ ਦਾ ਟੈਸਟ ਕਰਵਾਓ, ਇਹ ਮੁੰਡੇ ਦਾ ਟੈਸਟ ਨਹੀਂ ਕਰਵਾਉਂਦੇਗੇ।
ਇੱਕ ਮਿੰਟ ਜੀ, ਨਸ਼ਾ ਕਰਦਾ ਤੁਹਾਡਾ ਬੇਟਾ?
ਨਹੀਂ ਕਰਦਾ।
ਉਹ ਕਹਿੰਦੇ ਨਸ਼ੇੜੀ ਇੱਕ ਨੰਬਰ।
ਨਹੀਂ ਕਰਦਾ। ਇਹਨਾਂ ਅੱਠ ਸਾਲ ਦੇ ਵਿੱਚ ਪਤਾ ਲੱਗਾ ਹੀ ਹੋਣਾ ਵੀ ਨਹੀਂ ਕਰਦਾ ਨਸ਼ਾ।
ਸਾਨੂੰ ਪਤਾ ਨਾ, ਇਹ ਇਹ- ਇਹੀ ਤਾਂ ਸਾਹਮਣੇ ਆਉਂਦੀਆਂ ਚੀਜ਼ਾਂ, ਜਿਹੜੇ ਬ- ਮੁੰਡੇ ਨਸ਼ੇ ਤੇ ਲੱਗ ਜਾਂਦੇ ਆ, ਉਹ ਇਸੇ ਤਰ੍ਹਾਂ ਹੀ ਹੋ ਜਾਂਦੇ ਹੈਗੇ ਆ ਫਿਰ।
ਵੇਖੋ, ਅਸਲ ਦੇ ਵਿੱਚ ਸਮਾਜ 'ਚ ਵੱਡੀ ਗੱਲ ਆ, ਜੇ ਮੈਂ ਕਹਿੰਦਾ ਵੀ ਵਿਆਹ ਤੋਂ ਪਹਿਲਾਂ ਮਾਂ ਪਿਓ ਦੇ ਚਾਰ ਜਵਾਕ ਆ, ਚਾਹੇ ਉਹ ਚਾਰੇ ਮੁੰਡੇ ਆ, ਠੀਕ ਆ, ਉਹ ਕਦੇ ਵੀ ਅੱਡ ਨਹੀਂ ਹੋਣਗੇ, ਕਦੇ ਵੀ ਉਹ ਵੰਡੀਆਂ ਨਹੀਂ ਉਹਨਾਂ ਦੇ ਵਿੱਚ ਪੈਣਗੀਆਂ। ਜੇ ਉਹ ਚਾਰੇ ਜਾਣੇ ਕਮਾਊ ਆ ਨਾ, ਕੁਵਾਰੇ ਕਮਾਉਂਦੇ ਆ, ਤੇ ਉਹ ਚਾਰੇ ਮਾਂ-ਬਾਪ ਨੂੰ ਲਿਆ ਕੇ ਫੜਾਉਂਦੇ ਆ। ਬੁੜੀਆਂ ਬੁੜੀਆਂ ਦੀਆਂ ਜਿਹੜਾ ਦੁਸ਼ਮਣ ਬਣਦੀਆਂ, ਔਰਤ ਔਰਤ ਦੀ ਦੁਸ਼ਮਣ ਵਾਲਾ ਹਿਸਾਬ ਆ, ਇੱਥੇ ਬੀਬੀਆਂ ਦੀ ਜੰਗ ਆ, ਠੀਕ ਆ। ਇਹ ਡਾਕਟਰ ਸਾਹਿਬ, ਇਹ ਰਿਪੋਰਟਾਂ ਤੁਸੀਂ ਕੀਤੀਆਂ ਲੜਕੀ ਦੀਆਂ?
ਹਾਂਜੀ, ਇਹਨਾਂ ਦੀਆਂ ਰਿਪੋ ਇਹਨਾਂ ਦੀਆਂ ਰਿਪੋਰਟਾਂ ਪੋਜ਼ੀਟਿਵ ਆ।
ਕਿ ਹਾਂਜੀ।
ਇਹ ਆਪਣੇ ਬੇਟੇ ਦੀਆਂ ਕਰਵਾਉਂਦੇ ਨਹੀਂ। ਇਹਨਾਂ ਨੂੰ ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਆਪਣੇ ਬੇਟੇ ਦੀਆਂ ਕਰਵਾਓ ਰਿਪੋਰਟਾਂ, ਇਹ ਕਰਵਾਉਂਦੇ ਨਹੀਂ ਗੇ।
ਹੂੰ
ਇਹ ਲੜਕੀ ਦੀਆਂ ਬਿਲਕੁਲ ਸਹੀ ਹੈ ਰਿਪੋਰਟਾਂ, ਪੋਜ਼ੀਟਿਵ ਆ ਜੀ।
ਸਹੀ ਆਉਂਦੀਆਂ ਰਿਪੋਰਟਾਂ? ਵੇਖੋ, ਇਹ ਕਹਿੰਦੇ ਵੀ ਲੜਕੀ ਦੀਆਂ ਰਿਪੋਰਟਾਂ ਇਹ ਮਾਤਾ ਜੀ ਕਹਿੰਦੇ ਸਹੀ ਆਉਂਦੀਆਂ, ਵੀ ਹੋ ਸਕਦਾ ਤੁਹਾਡੇ ਬੇਟੇ 'ਚ ਵੀ ਕੋਈ ਨੁਕਸ ਹੋਵੇ ਜਾਂ ਨਸ਼ਾ ਕਰਦਾ।
ਨਹੀਂ, ਜੋ ਨਸ਼ਾ ਕੋਈ ਉਹਦੇ ਚ ਨੁਕਸ ਨਹੀਂ ਹੈਗਾ।
ਤੁਹਾਨੂੰ ਪੱਕਾ ਪਤਾ?
ਹਾਂਜੀ।
ਨਹੀਂ ਫਿਰ ਤੁਸੀਂ ਤੁਸੀਂ ਰਿਪੋਰਟਾਂ ਕਰਾ ਲਓ ਜੋ ਡਾਕਟਰ ਸਾਹਿਬ ਕਹਿੰਦੇ ਆ।
ਨਹੀਂ ਕਰਵਾਉਣੀ ਅਸੀਂ।
ਇਹ ਵੀਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਹਾਂਜੀ।
ਇਹ ਹਰ ਵਾਰੀ ਮੈਂ ਬੜੇ ਵਾਰੀ ਕਹਿ ਤਾ, ਠੀਕ ਹੈ, ਹਰ ਵਾਰੀ ਇਹ ਮੈਨੂੰ ਐਂ ਕਹਿ ਦਿੰਦੇ ਆ, ਤੂੰ ਘਰੋਂ ਨਿਕਲ ਜਾ, ਠੀਕ ਹੈ, ਅਸੀਂ ਮਤਲਬ ਜਵਾਕ ਦਾ ਮੂੰਹ ਨਹੀਂ ਵੇਖਿਆ, ਤੂੰ ਜਿੱਦੇ ਦੀ ਆਈ ਆਂ।
ਹੂੰ
ਮੈਨੂੰ ਬੜਾ ਕੁਛ ਬੋਲਦੇ, ਮਿਹਣੋ ਮਿਹਣੀ ਹੁੰਦੇ ਆ।
ਹੂੰ
ਪਰ ਮੈਂ ਇਹਨਾਂ ਨੂੰ ਜਿੰਨੇ ਵਾਰੀ ਕਿਹਾ ਗਾ ਬਈ ਤੁਸੀਂ ਉਹਦੇ ਵੀ ਬਰਾਬਰ ਟੈਸਟ ਕਰਾਓ, ਮੈਂ ਤਿੰਨ ਵਾਰੀ ਟੈਸਟ ਕਰਾ ਲਏ, ਠੀਕ ਹੈ। ਮੇਰੇ ਪਾਪਾ ਡਾਕਟਰ ਨੂੰ ਵੀ ਨਾਲ ਲੈ ਕੇ ਆਏ ਆ ਬਕਾਇਦਾ ਇਸੇ ਗੱਲ ਪਿੱਛੇ ਬਈ ਇਹਨਾਂ ਨੇ ਫੇਰ ਮੈਨੂੰ ਹੀ ਕਹਿਣਾ ਸੀ ਬਈ ਇਹਦੇ 'ਚ ਗਲਤੀ ਹੈ, ਠੀਕ ਹੈ, ਬੱਚਾ ਹੋਇਆ ਨਹੀਂ, ਅਸੀਂ ਤਾਂ ਇਹਨੂੰ ਰੱਖਣਾ ਨਹੀਂ ਗਾ।
ਹੂੰ ਹੂੰ ਹੂੰ
ਤੁਸੀਂ ਫਿਰ ਇਹਨਾਂ ਨੂੰ ਕਹੋ ਵੀ ਇਹ ਮੁੰਡੇ ਦੇ ਟੈਸਟ ਕਿਉਂ ਨਹੀਂ ਕਰਾਉਂਦੇ, ਇਹ ਉਹਦੇ ਟੈਸਟ ਕਰਾਉਣ।
ਨਹੀਂ, ਇੱਕ ਮਿੰਟ, ਮੈਂ ਮੈਂ ਤੁਹਾਡਾ ਇਹ ਇਹ ਸਵਾਲ ਵੀ ਇਹਨਾਂ ਨੂੰ ਪੁੱਛੂੰਗਾ। ਇਹ ਜਿਹੜੇ ਟੈਸਟ ਆ, ਇਹ ਤੁਸੀਂ ਹੀ ਕਰਵਾਉਣੇ ਹੋ ਕਿ ਇਹ ਖਰਚੇ ਤੇ ਕਰਵਾਉਂਦੇ ਆ ਆਪਦੇ ਤੇ?
ਨਹੀਂ ਨਹੀਂ, ਅਸੀਂ ਕਰਵਾਏ ਆ ਜੀ, ਅਸੀਂ ਕਰਵਾਏ ਆ, ਆਪ ਕਰਵਾਏ ਆ।
ਆਪ ਕਰਵਾਉਂਦੇ ਹੋ। ਤੇ ਫਿਰ ਤੁਸੀਂ ਕਿਉਂ ਨਹੀਂ ਟੈਸਟ ਕਰਾਉਂਦੇ? ਇਹ ਤਾਂ ਕਹਿੰਦੇ ਵੀ ਅਸੀਂ ਟੈਸਟ ਤਿੰਨ ਵਾਰੀ ਕਰਵਾ ਲਏ, ਉਹ ਡਾਕਟਰ ਸਾਹਿਬ ਕਹਿੰਦੇ ਵੀ ਲੜਕੀ 'ਚ ਨੁਕਸ ਨਹੀਂ ਕੋਈ।
ਇਹਨਾਂ ਨੇ ਹੁਣ ਕਰਵਾਇਆ, ਪਹਿਲਾਂ ਤੋਂ ਇਲਾਜ ਅਸੀਂ ਕਰਵਾ ਰਹੇ ਹਾਂ ਸੱਤ ਸਾਲ ਤੋਂ।
ਪਹਿਲਾਂ ਫਿਰ ਫਿਰ ਇਹਨਾਂ ਨੂੰ ਉਹੀ ਗੱਲ ਕਹੀ ਹੈ ਵੀ ਮੁੰਡੇ ਦਾ ਇਲਾਜ ਕਰਾਇਆ ਹੁੰਦਾ ਤਾਂ ਮੇਰਾ ਕਰਾਉਣ ਦੀ ਲੋੜ ਨਾ ਪੈਂਦੀ।
ਤੇ ਫਿਰ ਫਿਰ ਤੁਸੀਂ ਕਰਵਾ ਲਓ।
ਮੇਰੀਆਂ ਜਦੋਂ ਟੈਸਟ ਰਿਪੋਰਟਾਂ ਪੋਜ਼ੀਟਿਵ।
ਇਹ 'ਚ ਵੇਖੋ ਕੋਈ ਜੱਗ ਜ਼ਾਹਰ ਨਹੀਂ। ਵੇਖੋ, ਇਹ ਚੀਜ਼ਾਂ ਹੁੰਦੀਆਂ, ਹਰ ਵਾਰ ਔਰਤ ਨੂੰ ਆਪਾਂ ਇੱਥੇ ਆ ਕੇ ਕਿਤੇ ਨਾ ਕਿਤੇ ਗਲਤ ਠਹਿਰਾ ਦਿੰਦੇ ਆ। ਜੇਕਰ ਵੀ ਇਹ ਲੜਕੀ ਦੇ ਟੈਸਟ ਕਰਾਏ ਤੇ ਮੁੰਡੇ ਦੇ ਟੈਸਟ ਵੀ ਕਰਾ ਲੈਣੇ ਚਾਹੀਦੇ, ਇਹ 'ਚ ਕੋਈ ਦੋ ਰਾਏ ਨਹੀਂ। ਵੇਖੋ, ਇੱਕ ਸਹੀ ਗਲਤ ਤਾਂ ਫੇਰ ਹੀ ਪਤਾ ਲੱਗੂਗਾ ਨਾ ਮਾਤਾ ਜੀ।
ਮੁੰਡਾ ਨਹੀਂ ਕਰਵਾਉਂਦਾ ਟੈਸਟ, ਉਹ ਕਹਿੰਦਾ ਮੇਰੇ 'ਚ ਕੋਈ ਨੁਕਸ ਨਹੀਂ।
ਨਹੀਂ, ਐ ਕਿਵੇਂ ਫਿਰ ਤੁਸੀਂ, ਇੱਕ ਮਿੰਟ, ਜੇ ਮੁੰਡੇ 'ਚ ਨੁਕਸ ਨਹੀਂ, ਕੁੜੀ ਦੇ ਤੁਸੀਂ ਟੈਸਟ ਕਰਾ ਲਏ, ਉਹਦੇ ਸਹੀ ਆਈ ਜਾਂਦੇ ਆ, ਫਿਰ ਇਹਨੂੰ ਘਰੋਂ ਕੱਢ ਦਿਓ, ਇਹਦੇ ਤੇ ਬਲੇਮ ਕਿਉਂ ਲਾਉਣੇ ਹੋ ਤੁਸੀਂ?
ਫਿਰ ਇਹਦੇ ਤੇ ਮੈਂ ਤਾਂ ਲਾਉਂਗੀ।
ਹੂੰ
ਔਰਤ ਨਹੀਂ ਜਨਣੀ ਆ, ਇਹ ਨਹੀਂ ਉਹ ਕਰਨਾ ਵਾ ਨਾ।
ਨਹੀਂ, ਮੁੰਡੇ ਤੁਸੀਂ ਫਿਰ ਮੁੰਡੇ ਦੇ ਤੁਸੀਂ ਟੈਸਟ ਕਰਾ ਕੇ ਨਹੀਂ ਰਾਜੀ, ਇਹਦੇ ਮਗਰ ਤੁਸੀਂ ਹੱਥ ਧੋ ਕੇ ਪਏ ਆ।
ਮੇਰੇ ਮਗਰ ਤਾਂ ਹੱਥ ਧੋ ਕੇ ਪੈ ਗਏ।
ਇਹ ਵੀਡੀਓ ਵਾਇਰਲ ਹੁੰਦੀ ਆ, ਬਾਹਰ ਚ ਧੱਕੇ ਮਾਰੀ ਜਾਂਦੇ, ਇਹ ਕਿੱਧਰ ਦਾ ਗੱਲਬਾਤ ਆ ਇਹ?
ਤੇ ਫਿਰ ਅਸੀਂ ਇਹਨੂੰ ਘਰੇ ਰੱਖ ਕੇ ਕੀ ਕਰਾਂਗੇ ਜਦੋਂ ਅੱਠ ਸਾਲ ਹੋ ਗਏ ਆ?
ਇਹ ਤਾਂ ਬੀਬੀ ਬਸ ਇੱਕੋ ਹੀ ਫਿਲਮ ਵਾਲਿਆਂ ਵਾਂਗੂ ਡਾਇਲੌਗ ਮਾਰੀ ਜਾਂਦੀ ਆ, ਅੱਠ ਸਾਲ ਅੱਠ ਸਾਲ ਵੀ ਤੁਹਾਨੂੰ ਸਮਝ ਨਹੀਂ ਆਉਂਦੀ। ਜਦੋਂ ਉਹ ਤੁਹਾਨੂੰ ਕਹੀ ਜਾਂਦੇ ਆ, ਤੁਸੀਂ ਫਿਰ ਗੱਲਬਾਤ ਕੀਤੀ ਹੈ ਕਿਸੇ ਪੰਚਾਇਤ ਨਾਲ?
ਦ- ਪੰਜ- ਉਹ ਨਹੀਂ, ਅਸੀਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਤਿੰਨ ਚਾਰ ਵਾਰੀ ਵੀ ਤੁਸੀਂ ਮੁੰਡੇ ਨੂੰ ਸਾਡੇ ਕੋਲੇ ਭੇਜ ਦਿਓ, ਨਹੀਂ ਤੁਸੀਂ ਪੈਸੇ ਲਾ ਸਕਦੇ, ਅਸੀਂ ਟੈਸਟ ਕਰਵਾ ਦਿੰਨੇ ਆ।
ਹੂੰ ਹੂੰ
ਗੱਲ ਤਾਂ ਰਲ ਮਿਲ ਕੇ ਹੀ ਹੋਣੀ ਆ ਨਾ ਦੋਨਾਂ ਦੀ। ਹੁਣ ਇਹ ਬਸ ਟਾਲ ਮਟੋਲ ਕਰੀ ਜਾਂਦੇ, ਟਾਲ ਮਟੋਲ ਕਰੀ ਜਾਂਦੇ ਆ।
ਫਿਰ ਕੀ ਕਹਿੰਦੇ ਆ? ਕੀ ਕੰਮ ਕੀ ਕਰਦਾ ਮੁੰਡਾ ਤੁਹਾਡਾ ਜੋ?
ਮੁੰਡਾ ਕੋਈ, ਅਹ, ਕਿਤੇ ਵਰਕਸ਼ਾਪ 'ਚ ਖਣੀ ਟਰੱਕਾਂ ਟਰੁੱਕਾਂ ਤੇ ਜਾਂਦਾ, ਖਣੀ ਵਰਕਸ਼ਾਪ 'ਚ ਲੱਗਿਆ, ਉਹ ਵੀ ਸੱਚ ਨਹੀਂ ਦੱਸਦੇਗੇ।
ਹੂੰ
ਅਸਲ ਵਿੱਚ ਤਾਂ ਸਾਨੂੰ ਬਾਹਰੋਂ ਪਤਾ ਲੱਗਿਆ, ਮੈਂ ਤਾਂ ਹੁਣ ਪਤਾ ਲੱਗਿਆ ਮੈਨੂੰ ਤਾਂ ਨ- ਨਸ਼ਾ ਕਰਦਾ ਉਹ, ਕਿਸੇ ਵੀ ਕਿਸਮ ਦਾ ਨਸ਼ਾ ਕਰਦਾ ਉਹ।
ਇਹ ਕਹਿੰਦੇ ਅਸੀਂ ਟੈਸਟ ਕਰਾ ਦਾਂਗੇ, ਫਿਰ ਮੁੰਡਾ ਭੇਜ ਦੋਗੇ ਇਹਨਾਂ ਕੋਲੇ?
ਭੇਜ ਦਾਂਗੇ ਅਸੀਂ, ਕਰਾ ਲੈਣ।
ਲੈ ਉਹ ਤਾਂ ਕਹਿੰਦੇ ਹੁਣ ਫਿਰ ਦੱਸੋ ਤੁਸੀਂ।
ਹੁਣ ਹੁਣ ਕਹਿੰਦੇ ਨਾ, ਹੁਣ ਥੋ- ਤੁਸੀਂ ਆਏ ਕਰਕੇ ਕਹਿੰਦੇ ਆ।
ਹੁਣ ਕਹਿੰਦੇ ਆ, ਹੁਣ ਦਸਾਂ ਮਿੰਟਾਂ ਨੂੰ ਮੁੱਕਰ ਜਾਣਗੇ ਜਦੋਂ ਤੁਸੀਂ ਵਾਗੇ।
ਹਾਂ।
ਵੀਰੇ, ਇਹਨਾਂ ਦਾ ਆਹੀ ਹੈ, ਮੈਨੂੰ ਅੱਠ ਸਾਲ ਹੋ ਗਏ ਮੈਨੂੰ ਤਾਂ ਕੱਢਦੀ ਨੂੰ, ਵੀ ਮੈਂ ਜਦੋਂ ਟੈਸਟ ਕਰਵਾਏ ਹਨਾ, ਤੁਸੀਂ ਉਹਨੂੰ ਵੀ ਭੇਜੋ। ਇਹ ਉਸ ਗੱਲ ਤੇ ਨਹੀਂ ਆਉਂਦੇ। ਮਾਂ ਪੁੱਤ ਦੋਨੇ ਹੱਥ ਧੋ ਕੇ ਮੇਰੇ ਪਿੱਛੇ ਪੈਂਦੇ। ਜਦੋਂ ਮੈਂ ਇਹਨਾਂ ਨੂੰ ਕਹਿ ਦਾਂ, ਫਿਰ ਇਹਨਾਂ ਨੇ ਠੀਕ ਹੈ ਮੈਨੂੰ ਫੜ ਕੇ ਕੁੱਟ ਦੇਣਾ ਆ। ਇਹਨੇ ਉਹਨੂੰ ਕਹਿਣਾ ਆਂਟੀ, ਠੀਕ ਹੈ, ਮਾਤਾ ਨੇ ਉਹਨੂੰ ਕਹਿਣਾ ਵੀ ਇਹਨੂੰ ਕੁੱਟ, ਇਹ ਬੜਾ ਬੋਲਦੀ, ਇਹਨੂੰ ਘਰੋਂ ਕੱਢ ਦੇ। ਫਿਰ ਉਹ ਕੁੱਟ ਮਾਰ ਕਰਕੇ ਮੈਨੂੰ ਘਰੋਂ ਕੱਢਦਾ ਵੀਰੇ।
ਇਹੀ ਕੁਛ ਹੁੰਦੀ, ਕੁੱਟਦੇ ਮਾਰਦੇ ਕਾਹਤੋਂ ਫਿਰ ਤੁਸੀਂ?
ਨਹੀਂ, ਕੋਈ ਨਹੀਂ ਕੁੱਟਦਾ ਇਹਨੂੰ, ਹੁਣ ਜਿੰਨਾ ਮਰਜ਼ੀ ਇਹ ਕਹੀ ਚੱਲੇ, ਕੁੱਟਮਾਰ ਨਹੀਂ ਕਰਦੇ ਅਸੀਂ।
ਹੂੰ ਹੂੰ ਹੁਣ ਤੁਸੀਂ ਵੇਖੋ ਇੱਥੇ ਹੁਣ ਮਾਤਾ ਤੇ ਕੋਈ ਗੱਲ ਕਹਿ ਰਹੀ ਆ ਵੀ ਨਹੀਂ ਕੋਈ, ਵੇਖੋ ਆਪਾਂ ਇੱਥੇ ਡਾਕਟਰਨੀ ਦੇ ਇਹਨਾਂ ਦੇ ਘਰ ਆ, ਇੱਥੇ ਪਹੁੰਚੇ ਆ। ਡਾਕਟਰ ਸਾਹਿਬ, ਇਹੋ ਜਿਹੇ ਕੇਸ ਆਉਂਦੇ ਆ, ਕੀ ਤੁਸੀਂ ਕੀ ਕਹੋਗੇ ਇਹੋ ਜਿਹੇ ਕੇਸਾਂ ਦੇ ਵਿੱਚ ਫਿਰ?
ਅਸੀਂ ਇਹ ਲੜਕੀ ਦੇ ਤਾਂ ਰਿਪੋਰਟਾਂ ਕਰਵਾ ਲੈਂਦੇ ਆ ਹਰ ਕੋਈ, ਤੇ ਆਪਣੇ ਲੜਕੇ ਦੇ ਨਹੀਂ ਕਰਵਾਉਂਦੇ ਗੇ ਰਿਪੋਰਟਾਂ।
ਹੂੰ ਫਿਰ ਇਹ ਗਲਤ ਗੱਲ ਆ।
ਗਲਤ ਗੱਲ ਆ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕਹਿਣਾ?
ਅਸੀਂ ਕਹਿੰਦੇ ਆ ਵੀ ਦੋਨਾਂ ਦੀਆਂ ਰਿਪੋਰਟਾਂ ਹੋਣੀਆਂ ਚਾਹੀਦੀਆਂ,
ਹਾਂ ਬਿਲਕੁਲ।
ਲੜਕੇ ਦੀਆਂ ਵੀ ਲੜਕੀ ਦੀਆਂ ਵੀ, ਫਿਰ ਪਤਾ ਲੱਗ ਜਾਂਦਾ ਵੀ ਕਿਹਦੀ ਰਿਪੋਰਟ ਨੈਗੇਟਿਵ ਆ, ਕਿਹਦੀ ਪੋਜ਼ੀਟਿਵ ਆ, ਫਿਰ ਦੋਨਾਂ ਨੂੰ ਦਵਾਈਆਂ ਖਾਣੀਆਂ ਪੈਂਦੀਆਂ।
ਹੂੰ ਕਿਹਦੀ ਪੋਜ਼ਿਟਿਵ। ਵੇਖੋ ਇਹ ਚੀਜ਼ਾਂ ਹੁੰਦੀਆਂ, ਇਹ ਚੀਜ਼ਾਂ ਆਪਾਂ ਇਹ ਕਹਿ ਲਈਏ ਵੀ ਇਹਨਾਂ ਚੀਜ਼ਾਂ ਦੇ ਵਿੱਚ ਸੰਗਣਾ ਨਹੀਂ ਚਾਹੀਦਾ, ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਜਿਹੜਾ ਰੋਗ ਲੱਗਿਆ ਜਾਂ ਕਿਸੇ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ, ਉਹ ਚੀਜ਼ ਦਾ ਹੱਲ ਕਰਨਾ ਚਾਹੀਦਾ। ਪਰ ਹੁਣ ਤੁਸੀਂ ਇਹ ਚੀਜ਼ ਦੇਖੋ, ਡਾ- ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਮਾਤਾ ਜੀ, ਹੁਣ ਤੁਹਾਡਾ ਇਹ ਤੇ ਤੁਹਾਡਾ ਕਸੂਰ ਕੱਢਦੇ ਆ?
ਮੇਰਾ ਕਸੂਰ ਕੀ ਆ?
ਹੂੰ
ਕੋਈ ਨਹੀਂ, ਤਾਂ ਐਵੇਂ ਤੋਹਮਤਾਂ ਲਾਉਂਦੇ ਨੇ। ਉਹ ਕਦੇ ਕਦੇ ਸ਼ਰਾਬ ਕਦੇ ਮਾੜੀ ਮੋਟੀ ਕਦੇ ਪੀ ਲਈ ਤਾਂ ਪੀ ਲਈ, ਨਹੀਂ ਤਾਂ ਨਹੀਂ।
ਹੂੰ
ਉਹ ਮੈਂ ਪੱਚੀ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਉਹਨੂੰ ਪਾਲਿਆ ਪਲੋਸਿਆ ਸਾਰਾ ਕੁਛ ਕੀਤਾ, ਮੈਨੂੰ ਨਹੀਂ ਪਤਾ ਵੀ ਮੇਰਾ ਬੱਚਾ ਨਸ਼ਾ ਕਰਦਾ।
ਤੇ ਇਹਨਾਂ ਨੇ ਵੀ ਪਾਲੇ, ਇਹ ਵੀ ਪਾਲੀ ਪਲੋਸੀ, ਇਹ ਕਿਹੜਾ ਪਹਾੜਾਂ ਤੋਂ ਚੱਕ ਕੇ ਲਿਆਏ ਆ?
ਨਹੀਂ, ਪਹਾੜਾਂ ਤੋਂ ਨਹੀਂ ਚੱਕ ਕੇ ਲਿਆਏ, ਹਰ ਕੋਈ ਇੱਕ ਨੂੰ ਆਪਦਾ ਬੱਚਾ ਪਿਆਰਾ ਹੁੰਦਾ। ਇਹ ਮਤਲਬ ਕੀ ਹੈ? ਇਹ ਐਵੇਂ ਬਿਨਾਂ ਮਤਲਬ ਤੇ ਤੋਹਮਤਾਂ ਲਾਉਂਦੇ ਆ।
ਵੇਖੋ ਆਂਟੀ ਜੀ, ਆਪਾਂ ਹੁਣ ਡਾਕਟਰ ਨੂੰ ਪੁੱਛ ਲਿਆ, ਸਾਰੀ ਗੱਲਬਾਤ ਆ, ਹੁਣ ਉਹਨਾਂ ਨੇ ਰਿਪੋਰਟਾਂ ਦੀ ਵੀ ਇਹ ਗੱਲ ਦੱਸਤੀ, ਪਰ ਜੇ ਕੋਈ ਹੋਰ ਗੱਲ ਆ ਤੁਹਾਨੂੰ ਲੱਗਦਾ ਵੀ ਆਹ ਗੱਲ ਆ ਤੁਸੀਂ ਕੋਈ ਛੁਪਾਉਣੇ, ਸਾਨੂੰ ਉਹ ਗੱਲ ਦੱਸ ਦਿਓ। ਕਸੂਰ ਹੋਇਆ ਕੁੜੀ ਨੂੰ ਵੀ ਕਹਿਣ ਜੋਗੇ ਆਪਾਂ, ਇਹ ਗੱਲ ਨਹੀਂ ਵੀ ਆਪਾਂ ਇਹ ਕਹਦੇ ਵੀ ਕੁੜੀ ਸਹੀ ਆ ਜਾਂ ਮੁੰਡਾ ਗਲਤ ਆ, ਆਪਾਂ ਉਹ ਚੀਜ਼ ਨਹੀਂ, ਆਪਾਂ ਸੱਚ ਸਾਹਮਣੇ ਲਿਆਉਣਾ।
ਇਹ ਬਾਬਿਆਂ ਤੇ ਚਲੀ ਜਾਵੇ, ਮੱਥਾ ਟੇਕ ਲਵੇ, ਬਈ ਜਾਂਦੀ ਨਹੀਂ।
ਕਿਹੜੇ ਬਾਬਿਆਂ ਦੇ? ਜਿਹੜੇ ਬਾਬੇ ਨੂੰ ਤੁਸੀਂ ਮੰਨਦੇ ਹੋ?
ਮੰਨਦੇ ਹਾਂ ਅਸੀਂ, ਜਾਂਦੀ ਨਹੀਂ।
ਕੀ ਕਹਿੰਦਾ ਉਹ ਬਾਬਾ?
ਉਹ ਬਾਬਾ ਮ- ਆਪੇ ਹੋਊਗਾ, ਇਹਦੀ ਝੋਲੀ ਭਰੂਗੀ।
ਕਿਉਂ ਬਈ?
ਇਹ ਇਹ ਐਂ ਕਰਦੇ, ਕਦੇ ਤਾਂ ਪਤਾਸੇ ਲਿਆ ਕੇ ਦੇ ਦਿੰਦੀ ਮੈਨੂੰ ਵੀ ਪਤਾਸੇ ਖਾ ਲਾ, ਠੀਕ
ਜਾਂਦੀ ਨਹੀਂ।
ਹੂੰ
ਹੈ, ਕਦੇ ਪਾਥੀਆਂ ਲਿਆ ਕੇ ਦੇ ਦੂਗੀ ਵੀ ਬਾਬੇ ਨੇ ਪਾਥੀਆਂ ਦਿੱਤੀਆਂ, ਪਾਥੀਆਂ ਖਾ ਲਾ।
ਹੂੰ
ਬਈ ਤੂੰ ਜੇ ਬਾਬੇ 'ਚ ਇੰਨੀ ਕਰਾਮਾਤ ਹੈ, ਤੂੰ ਮੁੰਡੇ ਨੂੰ ਖਵਾ ਦੇ।
ਹੂੰ ਹੂੰ
ਮੈਂ ਨਹੀਂ ਖਾਂਦੀ ਗੀ, ਜਦੋਂ ਉਹ ਮੇਰੇ ਬਰੋਬਰ ਟੈਸਟ ਹੀ ਨਹੀਂ ਕਰਾਉਂਦਾ, ਠੀਕ ਹੈ।
ਹੂੰ ਹੂੰ
ਟੈਕਨੋਲੋਜੀ ਕਾਹਦੇ ਵਾਸਤੇ ਆ? ਠੀਕ ਹੈ, ਡਾਕਟਰੀ ਲਾਈਨ ਹੈ ਜਿਹੜੀ, ਡਾਕਟਰ ਕਾਹਦੇ ਵਾਸਤੇ ਆ?
ਹੂੰ
ਜੇ ਬਾਬੇ ਇੰਨੀ ਕਿਤੇ ਉਹ ਹੁੰਦੇ, ਠੀਕ ਹੈ, ਫਿਰ ਉਹ ਆਪਦਾ ਕੋਈ ਕਾਰੋਬਾਰ ਤੋਰ ਕੇ ਬਹਿੰਦੇ ਐਂ ਥੋੜ੍ਹੀ।
ਉਹਨਾਂ ਦਾ ਤਾਂ ਕਾਰੋਬਾਰ ਹੀ ਆ, ਬਾਬਿਆਂ ਦਾ ਕਾਰੋਬਾਰ ਹੀ ਆ।
ਉਹ ਉਹ ਫਿਰ ਉਹੀ ਗੱਲ, ਫਿਰ ਲੋਕਾਂ ਲੋਕਾਂ ਨੂੰ ਐਵੇਂ ਵਲੇਵੇਂ ਦੇ ਵਿੱਚ ਲੈ ਕੇ ਪਖੰਡਵਾਦ ਕਰੀ ਜਾਂਦੇ, ਉਹ ਥੋੜ੍ਹੀ ਵੀਰੇ ਗੱਲ ਹੁੰਦੀ ਹੈ।
ਕਿੰਨਾ ਕਿੰਨਾ ਪੜ੍ਹੇ ਤੁਸੀਂ?
ਮੈਂ ਗ੍ਰੈਜੂਏਟ ਹਾਂ।
ਤੁਹਾਡਾ ਮੁੰਡਾ ਕਿੰਨਾ ਪੜ੍ਹਿਆ?
ਉਹਨੇ ਉਹ ਵੀ ਪੜਿਆ ਹੋਇਆ ਵਾ,
ਉਹ ਵੀ ਪੜ੍ਹਿਆ ਹੋਇਆ, ਕੁਛ ਤਾਂ ਪੜ੍ਹਿਆ, ਪੰਜ ਸੱਤ ਅੱਠ ਕੋਈ ਬਾਰਾਂ ਬੀਏ ਪਲੱਸ ਟੂ ਕਰੀ ਆ।
ਉਹ ਪੜਿਆ, ਪਲੱਸ ਟੂ ਕੀਤੀ ਹੋਈ ਆ ਉਹਨੇ।
ਹੁਣ ਅੱਛਾ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਡਾਕਟਰੀ ਰਿਪੋਰਟ 'ਚ ਤੁਸੀਂ ਵਿਸ਼ਵਾਸ ਨਹੀਂ ਕਰਦੇ?
ਨਹੀਂ ਕਰਦੇ, ਜਦੋਂ ਇਹ ਜਾਂਦੀ ਨਹੀਂ, ਕਹਿਣਾ ਨਹੀਂ ਮੰਨਦੀ ਸਾਡਾ ਇਹ।
ਨਹੀਂ, ਤੁਸੀਂ ਬਾਬੇ ਤੇ ਵਿਸ਼ਵਾਸ ਕਰਦੇ ਹੋ?
ਮੈਨੂੰ ਵਿਸ਼ਵਾਸ ਆ।
ਕੋਈ ਵੀ ਉਹ ਤਵੀਤ ਧਾਗਾ ਕੀ ਕਹਿੰਦਾ ਬਾਬਾ ਵੀ ਕੋਈ ਉੱਥੇ ਇਹਨੂੰ ਜਾਣਾ ਪਊ?
ਵਾਹ, ਇਹ ਚੌਂਕੀ ਭਰ ਕੇ ਆਵੇ ਜਾਵੇ।
ਇਹਨਾਂ ਕੋਲ ਤਾਂ ਬਸ ਵੀਰੇ ਆਹੀ ਗੱਲ ਆ, ਠੀਕ ਹੈ, ਇਹ ਜਦੋਂ ਇਹਨਾਂ ਨੂੰ ਗੱਲ ਕਰਨੇ ਆ।
ਹੂੰ ਨਹੀਂ, ਤੁਸੀਂ ਚਲੋ ਇੱਕ ਵਾਰੀ ਇਹ ਵੀ ਇਹਨਾਂ ਦੀ ਗੱਲ ਸਿੱਧ ਕਰ ਦਿਓ, ਇੱਕ ਵਾਰੀ ਜਾਇਓ ਬਾਬੇ ਕੋਲੇ।
ਮੈਂ ਜਾ ਕੇ ਆਈ ਹਾਂ, ਮੈਂ ਜਾ ਕੇ ਆਈ ਹਾਂ ਬਾਬੇ ਕੋਲੇ। ਹੁਣ ਮੈਂ ਇਹ ਤਾਂ ਐਂ ਕਹਿੰਦੇ ਵੀ ਸੱਤ ਸੱਤ ਦਿਨ ਉੱਥੇ ਬਾਬੇ ਕੋਲੇ ਬੈਠੀ ਰਹੇ, ਮੈਂ ਸੱਤ ਦਿਨ ਉੱਥੇ ਬਾਬੇ ਕੋਲ ਬੈਠ ਕੇ ਚੌਂਕੀ ਭਰਾਂ ਕਿ ਮੈਂ ਘਰ ਦਾ ਚੁੱਲ੍ਹਾ ਚੌਂਕਾ ਕਰਾਂ? ਇੰਨਾ ਥੋੜ੍ਹੀ ਹੁੰਦਾ।
ਨਹੀਂ ਨਹੀਂ, ਸੱਤ ਦਿਨ ਨਹੀਂ, ਇਹ ਆਪ ਜਾਂਦੀ ਨਹੀਂ, ਨੇਚਾ ਨਾਲ ਨਹੀਂ ਜਾਂਦੀ ਇਹ।
ਇਹ ਨਹੀਂ ਗਈ ਹੈ ਬਾਬੇ ਕੋਲੇ।
ਬਸ
ਨੇਚਾ ਕਿਵੇਂ ਹੋਣੀ ਚਾਹੀਦੀ ਹੈ? ਤੁਸੀਂ ਦੱਸ ਦਿਓ ਵੀ ਇਹ ਜਾਵੇ ਕਿਵੇਂ।
ਵੀ ਜਾਵੇ ਸਿੱਧੇ ਜਾਵੇ ਬਸ, ਇਹ ਦੋਨੇ ਜਾਣ, ਜਾਂਦੀ ਨਹੀਂ ਇਹ ਨਾਲ।
ਮੁੰਡਾ ਜਾਵੜੂ ਤੁਹਾਡੇ ਨਾਲ?
ਮੁੰਡਾ ਨਾਲ ਜਾਊਗਾ, ਇਹ ਜਾਂਦੀ ਨਹੀਂ, ਤੁਰਦੀ ਨਹੀਂ ਨਾਲ।
ਚਲੋ ਫਿਰ ਇਹਨਾਂ ਨੂੰ ਤੁਸੀਂ ਐਂ ਕਹੋ ਵੀਰੇ, ਮੈਂ ਚੌਂਕੀ ਭਰੂੰਗੀ, ਠੀਕ ਹੈ, ਮੈਂ ਜਾਊਂਗੀ, ਮੁੰਡੇ ਨੂੰ ਮੇਰੇ ਨਾਲ ਡਾਕਟਰ ਦੇ ਭੇਜਣਗੇ, ਟੈਸਟ ਕਰਾਊਗਾ? ਪੁੱਛੋ ਇਹਨਾਂ ਨੂੰ,
ਹਾਂ ਹਾਂ, ਕਰਵਾ ਲੂ ਫਿਰ, ਤੂੰ ਪਹਿਲਾਂ ਬਾਬਿਆਂ ਦੇ ਜਾ।
ਕਰਾਵੇ ਫਿਰ, ਸਹੀ ਹੈ, ਮੈਂ ਜਾ ਵੜੂੰਗੀ ਜਿੱਥੇ ਇਹ ਕਹਿਣਗੇ।
ਨਹੀਂ, ਪਹਿਲਾਂ ਟੈਸਟ ਕਰਾਵੇ।
ਹਾਂ, ਪਹਿਲਾਂ ਟੈਸਟ ਕਰਾ।
ਇਹ ਕਹਿੰਦੇ ਪਹਿਲਾਂ ਟੈਸਟ ਕਰਾਵੇ ਕਿ ਪਹਿਲਾਂ ਬਾਬੇ ਦੇ ਜਾਣਾ?
ਟੈਸਟ ਹੁਣ ਬਾਬੇ ਦੇ ਜਾਊ ਪਹਿਲਾਂ।
ਹੁਣ ਇਹ ਕਹਿੰਦੀ ਪਹਿਲਾਂ ਬਾਬੇ ਦੇ ਜਾਓ।
ਇਹਦੇ ਕੋਲ ਤਾਂ ਇਹਦੇ ਕੋਲ ਤਾਂ ਇੱਕੋ ਲੱਤ ਹੈਗੀ।
ਵੇਖੋ ਹੁਣ ਰੌਲਾ ਇੱਥੇ ਬਾਬੇ ਦਾ।
ਬਸ ਜੀ, ਇਹਨਾਂ ਨੇ ਤਾਂ ਬਸ ਕੁਝ ਚ ਕਰਨਾ ਆਈ ਪਾਈ ਰੱਖਣਾ।
ਹਾਂਜੀ।
ਸਾਡੀ ਹੈਗੀ ਪੜ੍ਹੀ ਲਿਖੀ ਫੈਮਿਲੀ, ਸਾਰੇ ਸਾਡੇ ਪੜ੍ਹੇ ਲਿਖੇ ਦੇ ਚਾਚੇ ਤਾਏ ਸਾਰੇ ਮਾਮੇ ਸਾਰੇ ਪੜ੍ਹੇ ਲਿਖੇ ਆ।
ਹੂੰ
ਅਸੀਂ ਬਾਬਿਆਂ ਬੂਬਿਆਂ ਦੇ ਚੱਕਰ 'ਚ ਨਹੀਂ ਪੈਂਦੇਗੇ, ਠੀਕ ਹੈ ਨਾ?
ਹੂੰ
ਨਾ ਹੀ ਅੱਜ ਤੁਹਾਨੂੰ ਪਤਾ ਹੀ ਹੈ ਬਾਬਿਆਂ ਦਾ ਕੀ ਹੈਗਾ ਕੀ ਨਹੀਂ ਹੈਗਾ।
ਹੂੰ
ਬਾਣੀ ਪੜ੍ਹਦੇ ਆ ਜ਼ਰੂਰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਸਾਰਾ ਕੁਝ ਕਰਦੇ ਆ, ਅਸੀਂ ਕਿਹੜਾ ਨਾਸਤਿਕ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਔਰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ, ਅਸੀਂ ਤਾਂ ਉਸ ਦੇ ਹਿਸਾਬ ਨਾਲ ਚੱਲਦੇ ਆ।
ਹੂੰ
ਡਾਕਟਰੀ ਜਿਹੜੇ ਬਾਬੇ ਆ, ਉਹ ਕਿਤੇ ਡਾਕਟਰੀ ਇਲਾਜ ਕਰਾਉਂਦੇ ਨਹੀਂ ਆਪਦਾ? ਉਹ ਵੀ ਕਰਵਾਉਂਦੇ ਹੈਗੇ, ਉਹ ਵੀ ਕਰਵਾਉਂਦੇ ਵੀ ਡਾਕਟਰਾਂ ਕੋਲੇ ਹਸਪਤਾਲ ਜਾ ਕੇ ਦਾਖਲ ਹੁੰਦੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹਾਂ, ਜਦੋਂ ਕਿਤੇ ਬਿਮਾਰ ਹੋ ਜਾਂਦੇ ਆ, ਜਾਂਦੇ ਆ ਉਹ ਵੀ
ਹਾਂ, ਸਾਨੂੰ ਉਹ ਦੇਈ ਜਾਂਦੇ ਆ, ਕੀ ਕਹਿੰਦੇ, ਧੂੜ ਸਵਾਹ ਸਵਾਹ ਦੇਈ ਜਾਂਦੇ ਆ, ਸਿਰ 'ਚ ਪਾ ਲਓ ਜਾਂ ਨਹਾ ਲਓ ਜਾਂ ਖਾ ਲਓ, ਤੇ ਆਪ ਉਹ ਵੱਡੇ ਵੱਡੇ ਡਾਕਟਰਾਂ ਤੋਂ ਇਲਾਜ ਕਰਵਾਉਂਦੇ ਜਾ ਕੇ।
ਸਵਾਹ ਦੇ ਝੁੰਡੀ। ਹੂੰ ਇਹ ਗੱਲ ਤਾਂ ਕਿਤੇ ਨਾ ਕਿਤੇ ਸਹੀ ਆ, ਬਿਲਕੁਲ ਇਹ ਚੀਜ਼ਾਂ ਇਹ ਹੁੰਦੀਆਂ ਮਾਤਾ ਜੀ, ਪਰ ਤੁਸੀਂ ਵੀ ਥੋੜੀ ਬਹੁਤੀ ਜਿੱਦ ਮੰਨੋ, ਆ ਸੌਰੀ, ਇਹ ਗੱਲ ਨੂੰ ਛੱਡੋ, ਜਿੱਦ ਨੂੰ ਆਪਦੀ ਨੂੰ। ਚਲੋ ਜੇ ਉਹ ਕਹਿ ਰਹੇ ਇੱਕ ਵਾਰੀ ਕਰਾ ਲਓ ਟੈਸਟ ਕਿ ਨਹੀਂ ਕਰਾਉਣੇ?
ਕੋਈ ਗੱਲ ਨਹੀਂ, ਕਰਵਾ ਲਾਂਗੇ ਅਸੀਂ, ਕਰਵਾ ਲਾਂਗੇ।
ਪਰ ਪਹਿਲਾਂ ਬਾਬੇ ਦੇ।
ਹਾਂਜੀ।
ਹੁਣ ਮਾਤਾ ਦੇ ਤੇ ਇੱਕੋ ਹੀ ਗੱਲ ਆ ਵੀ ਪਹਿਲਾਂ ਬਾਬੇ ਦੇ ਪਹੁੰਚੋ, ਬਾਬੇ ਦੀ ਚੌਂਕੀ ਭਰੋ, ਉਸ ਬਾਬੇ ਦੇ ਡੇਰੇ ਤੇ ਜਾ ਕੇ ਤੁਹਾਡੀ ਇਹ ਗੱਲਬਾਤ ਆ ਜਿਹੜੀ ਬਣੂਗੀ। ਹੁਣ ਡਾਕਟਰ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਇਹ ਜਿਹੜੀਆਂ ਰਿਪੋਰਟਾਂ ਪੋਜ਼ਿਟਿਵ ਆਈਆਂ ਨੇ, ਹੁਣ ਫਿਰ ਤੁਹਾਡਾ ਕੀ ਫੈਸਲਾ ਜੀ?
ਫੈਸਲਾ ਅਸੀਂ ਤਾਂ ਬਾਬੇ ਦੇ ਨਹੀਂ ਜਾਣਾਗਾ, ਟੈਸਟ ਕਰਵਾਉਣ ਆਪਦੇ ਮੁੰਡੇ ਦੇ ਪਹਿਲਾਂ, ਠੀਕ ਹੈ?
ਹੂੰ ਹੂੰ
ਨਹੀਂ ਫਿਰ ਜੇ ਆਈ ਕੁੜੀ ਨੂੰ ਘਰੋਂ ਕੱਢਦੇ ਰਹੇ, ਮੈਂ ਕੋਈ ਆਪਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਇਹਨਾਂ ਤੇ।
ਫੇਰ ਮਾਤਾ ਜੀ ਫਿਰ ਕੋਈ ਕੇਸ ਚੱਲੂ, ਕਾਨੂੰਨੀ ਕਾਰਵਾਈ ਹੋਊ ਫੇਰ?
ਤੇ ਫਿਰ ਤਲਾਕ ਹੋ ਜੂ ਬਸ।
ਲਓ।
ਇਹ ਤਾਂ ਇਹ ਤਾਂ ਇਹ ਤਾਂ ਭਾਲਦੀ ਇਹ ਹੈ, ਇਹ ਤਾਂ ਭਾਲਦੀ ਇਹ ਹੈ।
ਇਹ ਤਾਂ ਇਹੀ ਭਾਲਦੇ ਆ। ਫਿਰ ਹੋਰ ਜਿਹੜੇ ਲਿਆਉਣਗੇ ਉਹ ਕਿਹੜਾ ਫਿਰ ਮੁੰਡੇ ਜੰਮ ਦੂਗੀ?
ਹੂੰ ਬਿਲਕੁਲ।
ਠੀਕ ਹੈ ਨਾ? ਜਦੋਂ ਸਾਡੀ ਕੁੜੀ ਸਹੀ ਆ, ਟੈਸਟ ਰਿਪੋਰਟਾਂ ਸਾਰੀਆਂ ਸਹੀ ਆ ਜਾਂਦੀਆਂ ਹੈਗੀਆਂ ਮੈਡੀਕਲ ਦੇ ਹਿਸਾਬ ਨਾਲ, ਤੇ ਜਦੋਂ ਇਹਨਾਂ ਨੂੰ ਹਰਜ ਕੀ ਆ?
ਹੂੰ
ਮੈਨੂੰ ਸਮਝ ਨਹੀਂ ਲੱਗਦੀ ਮੁੰਡੇ ਦਾ ਟੈਸਟ ਕਰਾਉਣ ਨੂੰ ਹਰਜ ਕੀ ਹੈ?
ਬਿਲਕੁਲ, ਇਹ ਇਹ ਚੀਜ਼ਾਂ ਹੋਣੀਆਂ ਤਾਂ ਚਾਹੀਦੀਆਂ, ਕਿਉਂਕਿ ਇਹ ਜਿੱਤ ਵੀ ਮਾਤਾ ਜੀ ਤੁਸੀਂ ਨਾਲ ਹੋਏ ਹੋ ਜਾਂਦਾ। ਕਈ ਵਾਰੀ ਬੀਬੀਆਂ ਦੇ ਪੈਰੋਂ, ਮੈਂ ਕਹਿੰਦਾ ਵੀ ਜਿਹੜੀ ਬੁੜੀ ਹੁੰਦੀ ਹੈ ਉਹ ਘਰ ਨੂੰ ਵਸਾ ਵੀ ਸਕਦੀ ਹੈ, ਮਹਿਲ ਵੀ ਬਣਾ ਸਕਦੀ ਹੈ, ਠੀਕ ਆ, ਤੇ ਬੁੜੀਆਂ ਉਜਾੜ ਵੀ ਦਿੰਦੀਆਂ। ਉਜਾੜੇ ਵਾਲਾ ਕੰਮ ਆ। ਮਾਤਾ ਨੇ ਤਾਂ ਇੱਕੋ ਹੀ ਗੱਲ ਕਹਿਤੀ ਵੀ ਵੱਧ ਤੋਂ ਵੱਧ ਤਲਾਕ ਹੋ ਜੂ, ਹੋਰ ਕੀ ਹੋ ਜੂ? ਕੀ ਤੁਹਾਨੂੰ ਲੱਗਦਾ ਵੀ ਤਲਾਕ ਹੋਣ ਤੋਂ ਬਾਅਦ ਫੇਰ ਮੁੰਡਾ ਵਿਆਹ ਲਓਗੇ?
ਹਾਂ।
ਇਹਨਾਂ ਨੇ ਇਹਨਾਂ ਨੇ ਵੀਰੇ ਪਹਿਲਾਂ ਵੀ ਇਹਨਾਂ ਨੇ ਪਹਿਲਾਂ ਵੀ ਵੀਰੇ ਲੁਕੋ ਰੱਖ ਕੇ, ਠੀਕ ਹੈ, ਇਹਨਾਂ ਨੇ ਮੁੰਡਾ ਵਿਆਹਿਆ।
ਇਹਨਾਂ ਨੇ ਤਾਂ ਇਹ ਗੱਲ ਕਹਿਤੀ।
ਸਾਨੂੰ ਤਾਂ ਹੁਣ ਪਤਾ ਲੱਗਦਾ ਬਾਅਦ ਦੇ ਵਿੱਚ ਵੀ ਉਹ ਟੀਕੇ ਵੀ ਲਾਉਂਦਾ, ਠੀਕ ਹੈ, ਚਿੱਟਾ ਵੀ ਲੈਂਦਾ ਗਾ।
ਹੂੰ
ਤੇ ਮੈਂ ਤਾਂ ਕਿਉਂਕਿ ਹੁਣ ਮੈਂ ਰਹਿੰਦੀ ਹਾਂ, ਠੀਕ ਹੈ, ਇਹ ਤਾਂ ਨਹੀਂ ਤੁਹਾਡੇ ਕੋਲੇ ਮੰਨਣਗੇ ਕੈਮਰੇ ਮੂਹਰੇ ਵੀ ਉਹ ਨਸ਼ਾ ਕਰਦਾ, ਪਰ ਉਹ ਨਸ਼ਾ ਕਰਦਾ। ਤੁਸੀਂ ਆਂਢ ਗੁਆਂਢ 'ਚ ਜਾ ਕੇ ਪੁੱਛੋਗੇ, ਉਹਦੇ ਯਾਰਾਂ ਦੋਸਤਾਂ ਤੋਂ ਜਾ ਕੇ ਪੁੱਛੋਗੇ, ਉਹ ਨਸ਼ਾ ਕਰਦਾ। ਉਹਦਾ ਡੋਪ ਟੈਸਟ ਕਰਵਾਓ। ਮੈਨੂੰ ਬੜੇ ਵਾਰੀ ਕਿਹਾ ਵੀ ਤੂੰ ਮੇਰੇ ਨਾਲ ਚੱਲ, ਟੈਸਟ ਕਰਾ, ਉਹ ਕਰਾਉਂਦਾ ਨਹੀਂ। ਉਹ ਇਸੇ ਗੱਲ ਮਾਰਾ ਨਹੀਂ ਕਰਾਉਂਦਾ। ਅੱਜ ਕੈਮਰੇ ਮੂਹਰੇ ਵੀ ਤਾਂ ਹੀ ਨਹੀਂ ਆਇਆ।
ਇਹੀ ਗੱਲ ਆ ਮਾਤਾ, ਨਸ਼ਾ ਕਰਦਾ? ਸਹੀ ਸਹੀ ਦੱਸੋ।
ਨਹੀਂ ਨਹੀਂ ਕਰਦਾ।
ਇਹ ਤਾਂ ਕਹਿੰਦੀ ਆਂਢ ਗੁਆਂਢ ਪੁੱਛੋ।
ਇਹ ਇਹ ਕਹਿੰਦੇ ਆਂਢ ਗੁਆਂਢ ਜਿਹਨੂੰ ਮਰਜ਼ੀ ਪੁੱਛ ਲਓ, ਨਹੀਂ ਕਰਦਾ।
ਕਰਦਾ ਨਹੀਂ।
ਨਹੀਂ ਕਰਦਾ।
ਲਓ ਇਹ ਗੱਲ ਹੁਣ ਮਾਤਾ ਕਹਿ ਰਹੀ ਆ, ਪਰ ਮਾਤਾ ਫਿਰ ਇੱਕ ਪਾਸੇ ਇਹ ਵੀ ਕਹਿ ਰਹੀ ਵੀ ਕੋਈ ਨਹੀਂ ਤਲਾਕ ਹੋ ਜੂ ਤਾਂ ਹੋ ਜੇ, ਫਿਰ ਫਿਰ ਕਿੱਡੀ ਕੁ ਗੱਲ ਆ। ਇਹ ਇਕੱਲਾ ਇਸ ਘਰ ਦਾ ਮਾਮਲਾ ਨਹੀਂ, ਇਦਾਂ ਦੇ ਮਾਮਲੇ ਬਹੁਤ ਬਹੁਤ ਆ ਜਿਹੜੇ ਉਹ ਸਾਹਮਣੇ ਆਉਂਦੇ ਆ ਸਾਡੇ, ਕਿਉਂਕਿ ਇੱਥੇ ਜਾ ਕੇ ਰੌਲਾ ਪੈ ਜਾਂਦਾ ਕਿ ਆਪਾਂ ਇਹ ਗੱਲ ਸਮਝਦੇ ਆਂ ਵੀ ਜੇਕਰ ਦਬਾਇਆ ਜਾਂਦਾ ਤਾਂ ਕੁੜੀ ਨੂੰ ਦਬਾ ਲਵੋ, ਠੀਕ ਆ, ਇਹ ਚੀਜ਼ਾਂ ਵੀ ਹੁੰਦੀਆਂ। ਪਰ ਅਸਲ ਦੇ ਵਿੱਚ ਬੰਦਾ ਬੰਦੇ ਦਾ ਦੁਸ਼ਮਣ ਨਹੀਂ ਹੁੰਦਾ ਬੰਦਾ, ਜਿੱਥੇ ਜਾ ਕੇ ਪੈਂਦਾ ਬੁੜੀਆਂ ਦਾ ਕਰਕੇ ਫਿੱਕ ਪੈ ਜਾਂਦਾ, ਬੁੜੀਆਂ ਦੇ ਕਰਕੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੋ ਜਾਂਦੀਆਂ। ਹੁਣ ਇਹਨਾਂ ਨੇ ਆਪਦਾ ਵਾਹ ਲਾ ਲਿਆ, ਕਹਿੰਦੇ ਫਿਰ ਅਸੀਂ ਕੋਈ ਕਾਨੂੰਨੀ ਕਾਰਵਾਈ ਜਿਹੜੀ ਕਰ ਲਾਂਗੇ। ਮਾਤਾ ਵੀ ਕਹਿੰਦੀ ਕੋਈ ਨਹੀਂ ਤਲਾਕ ਹੋ ਜੂ ਹੋ ਜੇ, ਅਸੀਂ ਮੁੰਡਾ ਕਿਤੇ ਹੋਰ ਵਿਆਹ ਲਾਂਗੇ।
ਨਹੀਂ ਵੀਰੇ, ਉਹ ਨਹੀਂ ਗੱਲ।
ਇਹ ਚੀਜ਼ਾਂ
ਹੁਣ ਤੁਸੀਂ ਵੀ ਇਹ ਗੱਲ ਕਹੀ ਹੈ ਨਾ ਬਈ ਇਹ ਸਾਡਾ ਸਮਾਜ ਹੀ ਮਰਦ ਪ੍ਰਧਾਨ ਸਮਾਜ ਹੈ, ਠੀਕ ਹੈ। ਮੇਰੇ ਘਰਦਿਆਂ ਨੇ ਵੀ ਮੈਨੂੰ ਇਹੀ ਗੱਲ ਸਿਖਾਈ ਵੀ ਕੋਈ ਗੱਲ ਨਹੀਂ, ਅੱਜ ਸੁਧਰਦਾ ਕੱਲ੍ਹ ਸੁਧਰ ਜੂ, ਕੱਲ੍ਹ ਸੁਧਰ ਜੂ। ਇਹ ਲੜਾਈ ਪੈਂਦੀ ਨੂੰ ਸਾਡੇ ਵਿਆਹ ਤੋਂ ਦੋ ਸਾਲ ਬਾਅਦ ਹੀ ਲੜਾਈ ਪੈਣ ਲੱਗ ਗਈ, ਅੱਠ ਸਾਲ ਹੋ ਗਏ। ਹੁਣ ਅੱਠ ਸਾਲ ਮੇਰੇ ਘਰਦਿਆਂ ਨੇ ਵੀ ਮੈਨੂੰ ਇਹੀ ਗੱਲ ਕਹੀ ਵੀ ਤੂੰ ਸਬਰ ਦਾ ਘੁੱਟ ਭਰ ਲਾ, ਅੱਜ ਸੁਧਰ ਜੂ ਕੱਲ੍ਹ ਸੁਧਰ ਜੂ। ਕਿਉਂ? ਕਿਉਂਕਿ ਰੋਜ਼-ਰੋਜ਼ ਵਿਆਹ ਨਹੀਂ ਹੁੰਦੇਗੇ। ਪਰ ਇਹਨਾਂ ਵਾਸਤੇ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ।
ਹੂੰ
ਇਹ ਤਾਂ ਇਹ ਕਹਿੰਦੇ ਆ ਵੀ ਤੂੰ ਤਲਾਕ ਦੇ ਦੇ, ਅਸੀਂ ਕੱਲ੍ਹ ਨੂੰ ਮੁੰਡਾ ਵਿਆਹ ਦਾਂਗੇ।
ਇਹ ਹੁੰਦਾ। ਪਰ ਮੈਂ ਕਹਿੰਦਾ ਵੀ ਜਿੱਥੇ ਤੁਹਾਨੂੰ ਪਤਾ ਲੱਗਦਾ ਵੀ ਪਹਿਲੀ ਗੱਲ ਆਪਾਂ ਇਸ ਹੱਕ 'ਚ ਨਹੀਂ ਤਲਾਕ ਹੋ ਜੇ, ਪਰ ਜਿੱਥੇ ਤੁਹਾਨੂੰ ਲੱਗਦਾ ਵੀ ਰਿਸ਼ਤਾ ਜਮਾ ਖਤਮ ਹੁੰਦਾ ਜਾ ਰਿਹਾ, ਜਿੱਥੇ ਤੁਹਾਡੀ ਇੱਜ਼ਤ ਨਹੀਂ, ਸਤਿਕਾਰ ਨਹੀਂ, ਉੱਥੇ ਮੈਂ ਮਾਪਿਆਂ ਨੂੰ ਵੀ ਕਹਿੰਦਾ ਵੀ ਕੁੜੀਆਂ ਨੂੰ ਵੀ ਫਿਰ ਇੰਨਾ ਦਬਾ ਕੇ ਨਾ ਰੱਖੋ। ਠੀਕ ਆ, ਵਿਆਹ ਇੱਕ ਵਾਰੀ ਹੁੰਦਾ, ਰਿਸ਼ਤੇ ਇੱਕ ਵਾਰੀ ਮਸਾਂ ਜੁੜਦੇ ਆ, ਪਰ ਕਿਸੇ ਨੂੰ ਆਪਾਂ ਇੰਨਾ ਵੀ ਫੋਰਸ ਨਾ ਕਰੋ, ਉਹਦੇ ਤੇ ਇੰਨਾ ਵੀ ਦਬਾਅ ਨਾ ਪਾਓ ਵੀ ਤੂੰ ਇੱਥੇ ਹੀ ਜ਼ਿੰਦਗੀ ਜਿਉਂ, ਚਾਹੇ ਨਰਕ ਆ ਚਾਹੇ ਸੁਰਗ ਆ, ਇੱਥੇ ਹੀ ਰਹਿ ਕੇ ਜ਼ਿੰਦਗੀ ਕੱਟ। ਕਈ ਵਾਰੀ ਇਹ ਚੀਜ਼ਾਂ ਹੁੰਦੀਆਂ, ਠੀਕ ਆ, ਪਰ ਕਿਤੇ ਨਾ ਕਿਤੇ ਹੁਣ ਜੇ ਤਾਂ ਉਹ ਮੁੰਡਾ ਸਾਹਮਣੇ ਹੁੰਦਾ, ਤੇ ਆਪਾਂ ਉਹਦੇ ਨਾਲ ਵੀ ਗੱਲ ਕਰਦੇ, ਪਰ ਮਾਤਾ ਕਹਿੰਦੀ ਵੀ ਨਾ, ਉਹਦੇ ਨਾਲ ਕੋਈ ਗੱਲ ਹੀ ਨਹੀਂ ਤੁਹਾਡੀ ਹੋਣੀ, ਇਹ ਫੈਸਲਾ ਤੁਸੀਂ ਕਰਨਾ, ਕਿਉਂਕਿ ਅਸੀਂ ਤਾਂ ਹਰ ਵਾਰ ਦੀ ਤਰ੍ਹਾਂ ਜਿਵੇਂ ਮਸਲਾ ਸਾਡੇ ਕੋਲੇ ਕੋਈ ਪਹੁੰਚਦਾ ਆਉਂਦਾ, ਅਸੀਂ ਮਲੂਕਾ ਟੀਮ ਇਕੱਠੇ ਹੋ ਕੇ ਉਹਦਾ ਇੱਕ ਮੈਸੇਜ ਦਿੰਨੇ ਆ, ਕਿਉਂਕਿ ਬਹੁਤਾਤ ਗਿਣਤੀ ਦੇ ਵਿੱਚ ਇਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ, ਠੀਕ ਆ। ਉਹੀ ਚੀਜ਼ ਨੂੰ ਅਸੀਂ ਜਿਹੜਾ ਆਪਣੀ ਟੀਮ ਦੇ ਰਾਹੀਂ ਇੱਕ ਨਾਟਕ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਇਹ ਕੋਸ਼ਿਸ਼ ਹੁੰਦੀ ਹੈ ਵੀ ਇੱਕ ਚੰਗਾ ਮੈਸੇਜ ਆ ਜਿਹੜਾ ਤੁਹਾਡੇ ਤੱਕ ਉਹ ਲੈ ਕੇ ਆ ਸਕੇ। ਅਸੀਂ ਸਾਰੇ ਆਪਦੇ ਕਾਲਪਨਿਕ ਪਾਤਰਾਂ ਦੇ ਰਾਹੀਂ ਲਿਆਉਣੇ ਆ ਵੀ ਦੁਨੀਆ ਦਾ ਅੱਜ ਸੱਚ ਕੀ ਆ, ਸਮਾਜ ਦਾ ਅੱਜ ਸੱਚ ਕੀ ਆ। ਪਰ ਕਿਤੇ ਨਾ ਕਿਤੇ ਬੀਬੀਆਂ ਭੈਣਾਂ ਨੂੰ ਵੀ ਇਹ ਚੀਜ਼ ਦਾ ਸਬਰ ਕਰਨਾ ਚਾਹੀਦਾ, ਕਿਉਂਕਿ ਲੜਾਈ ਫਿੱਕ ਇਹ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ। ਕਿਸੇ ਟਾਈਮ ਜਿਵੇਂ ਮਾਤਾ ਦਾ ਇਹਨਾਂ ਨੇ ਕਰੈਕਟਰ ਕੀਤਾ, ਇਹ ਵੀ ਕਿਸੇ ਟਾਈਮ ਇਸੇ ਘਰ ਦੇ ਵਿੱਚ ਨੂੰਹ ਬਣ ਕੇ ਆਏ ਹੋਣੇ ਆ, ਕਿਸੇ ਟਾਈਮ ਇਹਨਾਂ ਨੇ ਵੀ ਇਹਨਾਂ ਵਾਲੀ ਜ਼ਿੰਦਗੀ ਲੰਘਾਈ ਹੋਣੀ ਆ। ਪਰ ਇਹ ਨਹੀਂ ਵੀ ਇੱਥੇ ਆਹ ਚੀਜ਼ਾਂ, ਕਿਉਂਕਿ ਕੁੜੀ ਨੂੰ ਅੱਠ ਸਾਲ ਹੋ ਗਏ, ਇਹ ਵੀ ਇੱਕ ਵੱਡੀ ਗੱਲ ਆ, ਕਿਉਂਕਿ ਉਹ ਹਜੇ ਵੀ ਇਸੇ ਆਸ ਤੇ ਵੀ ਟੈਸਟ ਕਰਵਾ ਲੈਣ ਤੇ ਕਿਤੇ ਨਾ ਕਿਤੇ ਜਾ ਕੇ ਜਿਹੜੀ ਗੱਲਬਾਤ ਆ ਉਹ ਸਹੀ ਸਹੀ ਸਾਹਮਣੇ ਆਜੂ, ਗਲਤ ਗਲਤ ਸਾਹਮਣੇ ਆਜੂ, ਸੱਚ ਦਾ ਸੱਚ, ਝੂਠ ਦਾ ਝੂਠ ਆ ਜਿਹੜਾ ਉਹ ਹੋ ਜੂ। ਤੇ ਇਹੀ ਅਸੀਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਮੈਸੇਜ ਦੇਣ ਦੀ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।